ਸਾਈਕਲ ਇੱਥੇ ਹੀ ਖੜਾਤਾ। ਇੱਥੋਂ ਘੱਟੋ ਘੱਟ ਸੱਤ ਆ ਅੱਠ ਕਿੱਲੇ ਦੂਰ ਮੋਟਰ ਆ। ਆ ਜਾ ਆ ਜਾ ਆ ਜਾ ਆ ਜਾ, ਬਸ ਥੋੜਾ ਹੀ ਨੇੜੇ ਹੀ ਆ। ਜੀਭ ਨਿਕਲੀ ਪਈ ਆ। ਬਾਈ ਉਹਨੀ ਦੇਖਣਾ ਇਹਨੇ ਅੱਜ ਉਹ ਜਿਹੜਾ virus ਰੋਗ ਜਿਹਾ, ਦੇਖੋ ਜਿਹੜਾ ਚੱਲ ਗਿਆ ਹਥਿਆਰ ਉਹੀ ਆ। ਆ ਜਾ ਆ ਜਾ ਇੰਸਪੈਕਟਰ। ਇਹ ਤਾਂ ਆਪਣਾ ਭਾਈਓ ਆ, ਇੰਸਪੈਕਟਰ ਦਾ ਤਾਂ ਕਹਿਤਾ ਤੇ ਕੋਈ ਹੋਰ ਹੁੰਦਾ ਫਿਰ ਤਾਂ ਇੰਸਪੈਕਟਰ ਸਾਹਿਬ ਕਹਿਣਾ ਪੈਣਾ ਸੀ। ਉਹ ਦੇਖੋ ਹੁਣ ਵਿੱਚ ਵੜੇਂਗੇ ਕਿ ਵਿੱਚੇ ਮੈਂ ਹਾਂ। ਆ ਦੇਖੋ, ਆ ਦੇ ਕਿੰਨੇ ਬੂਟੇ ਨੇ।
ਹੂੰ ਪੱਟੀ।
ਪਰ ਆਏ ਆ ਕੰਮ ਤਾਂ ਮੇਤੋਂ ਹੀ ਲੈਂਦੇ ਨੇ, ਕਹਿੰਦੇ ਬੂਟਾ ਪੱਟ ਕੇ ਦੇ। ਲੈ ਫੜੋ ਜੀ, ਇਹ ਹੈਗੀ ਤਿੰਨ ਸੌ ਇੱਕੀ ਵੈਰਾਈਟੀ।
ਅੱਛਾ,
ਸਾਡੇ ਤਾਂ ਉਹੀ ਅਫਸਰ ਆ ਜਿਹੜਾ ਸਾਡੇ ਕੰਮ ਆ ਗਿਆ। ਇਹੀ ਸੱਜਣਾ ਸਾਡਾ ਇੱਕ ਜਿਹੜਾ ਸਾਡੇ ਖੇਤਾਂ 'ਚ ਮਾਰਦਾ ਗੇੜਾ। ਇਹਨੂੰ ਇੱਕ ਵਾਰ ਮੈਂ ਏਡੀਓ ਸਾਹਿਬ ਕਹਿ ਦਿੱਤਾ ਬਈ ਉਹਦੀ ਤਾਂ ਅਯੋਧਿਆ ਛਿੜ ਗਈ ਦਫ਼ਤਰ 'ਚ। ਕਹਿੰਦੇ ਵੀ ਏਡੀਓ ਕਾਹਦੇ ਕਿਸੇ ਨੂੰ ਯਾਰ? ਮੈਂ ਕਿਹਾ ਸਾਡਾ ਏਡੀਓ ਤੇ ਇਹੀ ਆ ਜਿਹੜਾ ਸਾਡੇ ਕੰਮ ਆਉਂਦਾ। ਇੱਕ ਆਹ ਦੇਖੋ ਪਰਗਟ ਸਿੰਘ ਮੁੰਡਾ, ਇਹ ਨਵਾਂ ਆਇਆ, ਇਹ ਦੇਖੋ ਸਾਡੇ ਖੇਤਾਂ 'ਚ ਫਿਰਦਾ। ਇਹ ਹੁਣ ਤੁਸੀਂ ਬੂਟਾ ਲੈ ਕੇ ਜਾਣਾ ਇੰਸਪੈਕਟਰ ਸਾਹਿਬ?
ਇਹ ਬੂਟਾ ਪੱਟ ਕੇ ਤੁਸੀਂ ਕੇ ਵੀ ਕੇ ਸਮਰਾਲੇ ਦਿਓ, ਉਹਨਾਂ ਨੂੰ ਕਿਸਮ ਦੱਸੋ ਵੀ ਆਹ ਕਿਸਮ ਆ, ਕਿੰਨੇ ਕੁ ਹੈਗੇ ਬੂਟੇ ਇਹਦੇ ਬਾਰੇ ਦੱਸੋ, ਤੇ ਫਿਰ ਇਹਦੇ ਸਪਰੇਅ ਕਰਵਾਓ ਉਹਨਾਂ ਨੂੰ ਪੁੱਛ ਕੇ।
ਬੂਟੇ ਤਾਂ ਬਹੁਤ ਨੇ ਹੁਣ। ਆਹ ਦੇਖੋ ਮੈਂ ਤਾਂ ਹੁਣ ਪਜਾਮਾ ਚਾੜੀ ਫਿਰਦਾ ਵਿੱਚ ਪਾਣੀ ਦੇ। ਹੁਣ ਤਾਂ ਨਹੀਂ, ਆਪਣੇ ਵਾਲੇ ਮਹਿਕਮੇ ਵਾਲੇ ਕਿੱਥੇ ਗਏ? ਉਹ ਨਹੀਂ ਦੱਸਣਗੇ ਏਡੀਓ ਸਾਹਿਬ?
ਉਹ ਵੀ ਆ ਜਾਂਦੇ ਆ, ਉਹ ਵੀ ਦੇਖ ਲੈਣਗੇ, ਕੋਈ ਗੱਲ। ਇਹਨੂੰ ਲੈ ਕੇ ਚੱਲੋ ਬੂਟਾ।
ਚਲੋ ਤੁਹਾਨੂੰ ਇੱਕ ਸੌ ਇਹ ਇਹ ਤਾਂ ਹੈਗੀ ਤਿੰਨ ਸੌ ਇੱਕੀ, ਹੁਣ ਤੁਹਾਨੂੰ ਮੈਂ ਤਿੰਨ ਇੱਕ ਸੌ ਬੱਤੀ ਜੀ ਦਿਖਾਉਣਾ।
ਹੂੰ ਚਲੋ, ਇਹ ਕਾਫੀ ਹੈ।
ਕਾਫੀ ਆ। ਇਹ ਆਪਣੇ ਯਾਰ ਇਹਦੀ ਕੇਬੀਕੇ ਵਾਲਿਆਂ ਦੀ ਡਿਊਟੀ ਆ ਇਹ,
ਹੂੰ
ਉਹ ਤਾਂ ਸਾਡੇ ਕੋਲ ਪਹੁੰਚੇ ਹੀ ਨਹੀਂ।
ਨਹੀਂ, ਇੱਧਰ ਤਾਂ ਆ ਕੇ ਗਏ ਆ। ਇਹ ਸਾਰੀ ਮੈਨੂੰ ਲੱਗਦਾ ਚਾਲੀ ਤੋਂ, ਹਾਂ ਚਾਲੀ ਤੋਂ ਚਾਲੀ ਚਾਲੀ ਕੁ ਦਿਨਾਂ ਤੇ ਦਿਖਦੀ ਆ ਹਨਾ।
ਆਹ ਦੇਖੋ ਆ ਵੀ ਹੈਗਾ ਕਿੰਨੇ ਪਰਸੈਂਟ ਉਹ। ਹਾਂ ਹੁਣ ਪਤਾ ਕੀ ਆ, ਉਹ ਜਿਹੜੇ ਥੱਲੇ ਰਹਿ ਗਏ ਉਹ ਥੱਲੇ ਲੁੱਕ ਗਏ ਤੇ ਅੱਜ ਤੋਂ ਤੁਸੀਂ ਪੰਜ ਚਾਰ ਦਿਨ ਪਹਿਲਾਂ ਆਉਂਦੇ ਫਿਰ ਤੁਹਾਨੂੰ ਸਾਰੇ ਬੂਟੇ ਦੇਖਣੇ ਸੀਗੇ ਐਨ।
ਪਹਿਲਾਂ ਤਾਂ ਵਿਖ ਦਿਖਦੀ ਹੀ ਨਹੀਂ। ਹਾਂ ਹੂੰ
ਹੁਣ ਉਹ ਮਧਰੇ ਵਿੱਚ ਰਹਿ ਗਏ, ਦੂਜੀ ਉੱਪਰ ਆ ਗਈ।
ਨਹੀਂ, ਫਿਰ ਦੇਖਦੇ ਤਾਂ ਉਹੀ ਆ ਨਾ।
ਦਿਖਦੇ ਤਾਂ ਹੈਗੇ ਹੁਣ ਐ ਵਿੱਚ ਸਾਰੇ ਗਿੱਲੇ 'ਚ ਕਿਤੇ ਵੜਨਾ ਔਖਾ ਬਹੁਤ ਆ ਯਾਰ।
ਮਦਰ ਮਦਰੇ ਫਸਲ ਤਾਂ ਵਧੀਆ, ਬਾਕੀ ਫਸਲ ਤਾਂ ਵਧੀਆ ਖੜੀ ਐ।
ਬਾਕੀ ਤਾਂ ਵਧੀਆ, ਸਾਡਾ ਤਾਂ ਚਿੱਤੜਾਂ ਦਾ ਕਿ ਜ਼ੋਰ ਲੱਗਿਆ ਪਿਆ ਨਾ।
ਸਪਰੇਅ ਕਰ ਕਰਤੀ ਕੋਈ
ਹਾਂ ਸਪਰੇ। ਚਲੋ ਚਲੀ ਚਲੋ ਚਲੀ ਪਾਣੀ ਪੀਏ।
ਕਰਤੀ।